ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮਹਿੰਮ ਚੜੀ ਗਈ ਸੀ ਉਸ ਦੇ ਤਹਿਤ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਗੁਰਪ੍ਰਤਾਪ ਸੋਹਤਾ ਐਸਪੀ ਢੀ ਸਾਹਿਬ ਬਟਾਲਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਹੈ ਇਹਦੇ ਵਿੱਚ ਵੱਖ-ਵੱਖ ਅਸੀਂ ਨੱਕੇ ਲਗਾ ਕੇ ਇਨਫੋਰਮੇਸ਼ਨ ਤਹਿਤ ਕਾਰਵਾਈਆਂ ਜਿਹੜੀਆਂ ਕਰ ਰਹੇ ਸੀ ਇਸ ਦੇ ਤਹਿਤ ਹੀ ਮਿਤੀ 17 ਨਵੰਬਰ ਨੂੰ ਇੰਸਪੈਕਟਰ ਪ੍ਰਭਜੋਤ ਸਿੰਘ ਐਸ ਐਚਓ ਕਿਲਾ ਲਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨਾਕੇ ਦੌਰਾਨ 492 ਗ੍ਰਾਮ ਹੈਰਨ ਤੇ 446 ਗ੍ਰਾਮ ਜਿਹੜੀ ਆਈਸ ਹੈਗਾ ਨਾਰਕੋਟਿਕਸ ਉਹ ਬਰਬੰਦ ਕੀਤੀ ਗਈ ਸੀ ਤੇ ਇਸ ਦੇ ਵਿੱਚ ਦੋ ਦੋਸ਼ੀ ਸਾਹਿਲਪ੍ਰੀਤ ਸਿੰਘ ਅਕਾਲਗੜ ਜੰਡਿਆਲਾ ਦਾ ਰਹਿਣ ਵਾਲਾ ਸੀ ਵਰਿੰਦਰ ਸਿੰਘ ਖਲਿਆਰਾ ਪਿੰਡ ਇਹ ਵੀ ਜਨਰਲ ਰਿਆਨ ਦਾ ਸੀ ਇਹ ਆਪਣੇ ਉਸ ਇਲਾਕੇ ਤੋਂ ਨਸ਼ੀਲੇ ਪਦਾਰਥ ਲਿਆ ਕੇ ਇਸ ਏਰੀਆ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਸ ਆਪਰੇਸ਼ਨ ਦੇ ਤਹਿਤ ਇਹ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਅਗੇਂਸਟ ਅੰਡਰ ਸੈਕਸ਼ਨ 21 ਸੀ 6685 ਐਨਡੀਪੀ ਸੈਕਟ ਪੀਐਸ ਕਿਲਾ ਲਾਲ ਸਿੰਘ ਮਕਦਮਾ ਦਰਜ ਕਰਕੇ ਤਫ਼ਤੀਸ਼ ਜਾਰੀ ਹੈ ਕੱਲ 23 ਨਵੰਬਰ ਨੂੰ 20 ਇਸੇ ਮਹਿਮ ਤਹਿਤ ਇਨਸਪੈਕਟਰ ਪ੍ਰਭਜੋਤ ਸਿੰਘ ਸਰ ਇਹ ਦੂਜਾ ਕੇਸ ਸੀ ਹਾਂ ਇਹ ਸੈਕੰਡ ਕੇਸ ਹੈ ਇਸੇ ਮਹਿਮ ਤਹਿਤ ਜਿਹੜਾ ਨਾਕਾ ਉਗਰੇਵਾਲ ਪਿੰਡ ਦੇ ਲਾਗੇ ਨਾਕਾ ਲਗਾਇਆ ਹੋਇਆ ਸੀ ਤੇ ਸਿਕਰਟ ਇਨਫੋਰਮੇਸ਼ਨ ਦੇ ਤਹਿਤ ਦੋ ਮੋਟਰਸਾਈਕਲ ਸਵਾਰ ਨੌਜਵਾਨ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਜਿਨ੍ਹਾਂ ਪਾਸੋਂ 1 ਕਿਲੋ 12 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਪਾਸ ਜਿਹੜਾ ਮੋਟਰਸਾਈਕਲ ਸੀ ਡੀ ਡੀ ਲੈਕਸੀ ਉਹ ਵੀ ਅਸੀਂ ਰਿਕਵਰ ਕੀਤਾ ਇਹਨਾਂ ਦੇ ਨਾਮ ਰਾਜਾ ਜੋ ਅਦਲੀਵਾਲ ਪਿੰਡ ਰਾਜਸਥਾਨ ਸੇ ਜਿਹੜਾ ਰਹਿਣ ਵਾਲਾ ਹੈ ਜੋਧਬੀਰ ਸਿੰਘ ਇਹ ਸਰਾਏ ਪਿੰਡ ਅਜਨਾਲੇ ਦਾ ਰਹਿਣ ਵਾਲਾ ਹੈ ਇਹਨਾਂ ਪਾਸੋਂ ਜਿਹੜੀ ਇਹ ਬਰਾਬਦਗੀ ਹੋਈ ਔਰ ਇਹਨਾਂ ਦੇ ਖਿਲਾਫ ਹੀ ਅਸੀਂ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਸਾਰੇ ਦੋਸ਼ੀਆਂ ਦੇ ਫਾਰਵਰਡ ਔਰ ਬੈਕਵਰਡ ਜਿਹੜੇ ਲਿੰਕੇਜਸ ਹੈਗੇ ਆ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਆ ਤੇ ਇਸ ਵਿੱਚ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ ਤੇ ਹੋਰ ਵੀ ਜੋ ਇਹ ਜਿਹੜੀ ਕਨਸਾਈਨਮੈਂਟਸ ਆਈਆਂ ਸੀ ਇਨਾਂ ਦੇ ਵਿੱਚ ਭੇਜਣ ਦੇ ਵਿੱਚ ਜਾਂ ਕ੍ਰਾਸ ਬਾਰਡਰ ਜਿਹੜੀ ਸਮਗਲਿੰਗ ਹੈ ਜੋ ਜੋ ਵੀ ਦੋਸ਼ੀ ਇਹਦੇ ਵਿੱਚ ਤਫ਼ਤੀਸ਼ ਚਾਏਗਾ ਉਹਨੂੰ ਜਿਹੜਾ ਗ੍ਰਫਤਾਰ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹ ਸਰ ਇਹ ਕਿੱਥੋਂ ਡਿਲੀਵਰ ਹੋਈ ਹੈ ਇਹਨਾਂ ਦੀ ਪੁੱਛ ਕੇ ਜਾਰੀ ਹੈ ਅਜੇ ਥੋੜੀ ਇਨੀਸ਼ੀਅਲ ਸਟੇਜ ਹੈਗੀ ਹੈ ਤੇ ਇਹਨਾਂ ਦੇ ਡੈੱਡ ਲੈਟਰ ਬਾਕਸ ਹੁੰਦੇ ਨੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਕਿ ਉਹ ਵੀ ਅਸੀਂ ਟ੍ਰੇਸ ਜਿਹੜੇ ਕਰ ਲਈਏ ਜਲਦੀ ਕੋਈ ਵੈਪਨ ਵਗੈਰਾ ਆਈ ਨਹੀਂ ਫਿਲਹਾਲ ਤਫ਼ਤੀਸ਼ ਦੌਰਾਨ ਅਜੇ ਤੱਕ ਕੋਈ ਵੈਪਨ ਰਿਕਵਰ ਨਹੀਂ ਹੋਇਆ ਇਸਾਰੇ ਇਹਨਾਂ ਦੇ ਪਹਿਲੀ ਗ੍ਰਿਫਤਾਰੀ ਤੋਂ ਪਹਿਲਾਂ ਵੀ ਇਹਨਾਂ ਦੇ ਪਰਚੇ ਹੈਗੇ ਆ ਇਹ ਸਾਰੇ ਜਿਹੜੇ ਦੋਸ਼ੀ ਚਾਰੋਂ ਦੇ ਚਾਰੋਂ ਹੈ ਇਹ ਅਮਰitsar ਡਿਸਟ੍ਰਿਕਟ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਚੈੱਕ ਕਰ ਰਹੇ ਆ ਜੋ ਵੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਾਦਮੇ ਦਰਜ ਹੋਣਗੇ ਅਜੇ ਤੱਕ ਸਾਨੂੰ ਰਿਪੋਰਟ ਜਿਹੜੀ ਹੈ ਰਿਸੀਵ ਨਹੀਂ ਹੋਈ ਉਹ ਅਸੀਂ ਇਹਦੇ ਵਿੱਚ ਤਫ਼ਤੀਸ਼ ਦੇ ਵਿੱਚ ਲਿਆਵਾਂਗੇ ਸਰ ਇੱਧਰ ਜਿੱਦਾਂ ਦੂਸਰੇ ਏਰੀਆ ਦੂਸਰੇ ਡਿਸਟ੍ਰਿਕਟ ਵਿੱਚ ਇਹ ਸਪਲਾਈ ਕਰਨ ਆਏ ਸੀਗੇ ਤੇ ਉਹ ਵੀ ਉਸੋ ਦੀ ਨਿਸ਼ਾਨਦਹੀਂ ਕਰ ਰਹੀ ਹੈ ਪੈਡਲਰ ਰਹੀ ਹੈ। ਨਹੀਂ ਦੇਖੋ ਅਸੀਂ ਤੇ ਜਿਹੜੀ ਸਰਕਾਰ ਵੱਲੋਂ ਯੋਧ ਨਸ਼ਾ ਵਿਰੋਧ ਜਿਹੜੀ ਮਹਿੰਮ ਚਲਾਈ ਗਈ ਆ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਐਸਐਸਪੀ ਸਾਹਿਬ ਬਟਾਲਾ ਦੀਆਂ ਹਦਾਇਤਾਂ ਵੀ ਸਾਨੂੰ ਇਹੀ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੀਏ ਜਿੰਨੇ ਇਹ ਪੈਡਲਰ ਨੇ ਸਪਲਾਈਅਰ ਨੇ ਅਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਆ ਰਿਕਵਰੀਜ਼ ਕਰ ਰਹੇ ਆ ਪਹਿਲਾਂ ਵੀ ਕੀਤੀਆਂ ਅੱਗੇ ਵੀ ਅਸੀਂ ਜੇ ਇੱਕ ਧੰਦਾ ਇਹ ਚਾਲੂ ਰੱਖਣਗੇ ਜੋ ਕੋਈ ਵੀ ਸਾਡੇ ਇਲਾਕੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ ਕੋਈ ਨਸ਼ੀਲੇ ਪਦਾਰਥ ਵੇਚੂਗਾ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸਰ ਬਾਰਡਰ ਪਾਰ ਲਿਖਿਆ ਇਹਨਾਂ ਦੇ ਤੇ ਤਫਤੀਸ਼ ਤਰ੍ਹਾਂ ਨਿਕਾਈ ਕੋਈ ਗੱਲ ਸਾਬਤ ਤਫਤੀਸ਼ ਚੱਲ ਰਹੀ ਹੈ ਉਹ ਸਾਰਾ ਜਿਹੜੇ ਟੈਕਨੀਕਲ ਜਿਹੜੇ ਸਾਡੇ ਹੈਗੇ ਨੇ ਉਹ ਸਾਡੀ ਰਿਪੋਰਟ ਆਉਣੀਆਂ ਬਾਕੀ ਨੇ ਇਹਨਾਂ ਦੀਆਂ ਜਿਹੜੀ ਕਾਲ ਡਿਟੇਲਸ ਵਗੈਰਾ ਹੈਗੀਆਂ ਨੇ ਸਾਰਾ ਅਸੀਂ ਉਹ ਸੈਂਟੀਫਿਕਲੀ ਕਰ ਰਹੇ ਹਾਂ ਤੇ ਉਹ ਅਸੀਂ ਲਿਆਵਾਂਗੇ ਸਫਾ ਮਿਸਲ ਦੇ ਉੱਤੇ ਲਿਆਵਾਂਗੇ ਜੋ ਵੀ ਜੇ ਇਨ ਕੇਸ ਕੋਈ ਐਦਾਂ ਦੀ ਗੱਲ ਆਂਦੀ ਹੈ ਤਾਂ